ਅੱਜ ਅਸੀਂ ਗੱਲ ਕਰ ਰਹੇ ਹਾਂ ਕਿ ਇਟਲੀ ਦੇ ਵਿੱਚ ਤੁਸੀਂ ਪੱਕੇ ਕਿੱਦਾਂ ਹੋ ਸਕਦੇ ਆ, ਕੀ ਪ੍ਰੋਸੀਜਰ ਹੈ ਇਟਲੀ ਦੇ ਵਿੱਚ ਪੱਕੇ ਹੋਣ ਦਾ, ਸਾਰਾ ਤੁਹਾਨੂੰ ਦੱਸਾਂਗੇ ਕਿ ਨੌਂ ਮਹੀਨੇ ਵਾਲੇ ਪੇਪਰਾਂ ਦੇ ਕਿੱਦਾਂ ਪੱਕੇ ਹੋ ਸਕਦੇ ਆ ਆਪਾਂ, ਸਾਲ ਵਾਲੇ ਪੇਪਰਾਂ ਦੇ, ਡੋਮੈਸਟਿਕ ਪੇਪਰਾਂ ਦੇ, ਜਾਂ ਤੁਸੀਂ ਡੋਂਕੀ ਰਾਹੀਂ ਵੀ ਆਉਂਦੇ ਹੋ ਕਿੱਦਾਂ ਪੱਕੇ ਹੋ ਸਕਦੇ ਹੋ। ਤੇ ਸਾਰੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, EuroPunjabi ਵਲੌਗਸ ਨੂੰ। ਤੇ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਦੀਪ ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਜੀ ਕਿ ਇਟਲੀ ਦੇ ਵਿੱਚ ਕਿੰਨੇ ਪ੍ਰੋਸੀਜਰ ਨੇ ਪੱਕੇ ਹੋਣ ਦੇ ਲਈ। ਅਗਰ ਤੁਸੀਂ ਡੋਂਕੀ ਰਾਹੀਂ ਆਉਂਦੇ ਹੋ, ਨੌਂ ਮਹੀਨੇ ਵਾਲੇ ਪੇਪਰਾਂ ਦੇ ਆਉਂਦੇ ਹੋ, ਡੋਮੈਸਟਿਕ ਪੇਪਰਾਂ ਦੇ ਆਉਂਦੇ ਹੋ ਜਾਂ ਸਾਲ ਵਾਲੇ ਪੇਪਰਾਂ ਦੇ ਆਉਂਦੇ ਹੋ, ਠੀਕ ਹੈ ਜੀ, ਤੁਸੀਂ ਕਿਸ ਤਰ੍ਹਾਂ ਇਟਲੀ ਦੇ ਵਿੱਚ ਜਿਹੜਾ ਕਿ ਪੱਕੇ ਹੋ ਸਕਦੇ ਹੋ, ਕੰਮ ਕਰ ਸਕਦੇ ਹੋ, ਠੀਕ ਹੈ ਜੀ, ਲੀਗਲੀ ਤੁਸੀਂ ਕੰਮ ਕਰ ਸਕਦੇ ਜਿੱਥੇ ਵੀ। ਤੇ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਅਗਰ ਡੋਂਕੀ ਰਾਹੀਂ ਆਉਂਦੇ ਹੋ, ਤੁਸੀਂ ਉੱਥੇ ਕਿੱਦਾਂ ਪੱਕੇ ਹੋ ਸਕਦੇ ਹੋ ਜੀ। ਉਹਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਲੈਣੀ ਪਏਗੀ ਅਸਾਈਲਮ, ਠੀਕ ਹੈ ਜੀ, ਉਹਨੂੰ ਜਿਹਨੂੰ ਆਸਾਨ ਭਾਸ਼ਾ ਦੇ ਵਿੱਚ ਆਪਾਂ ਅਜ਼ੀਲ ਕਹਿ ਦਿੰਦੇ ਹਾਂ, ਪੋਲੀਟੀਕਲ ਸਟੇ ਕਹਿ ਦਿੰਦੇ ਹਾਂ, ਠੀਕ ਹੈ ਜੀ। ਉਹ ਅਗਰ ਤੁਸੀਂ ਲੈਂਦੇ ਹੋ, ਉਹਦੇ ਵਿੱਚ ਸਿਰਫ ਇੱਕੋ ਕੰਡੀਸ਼ਨ ਹੁੰਦੀ ਹੈ ਕਿ ਤੁਸੀਂ ਇੰਡੀਆ ਨਹੀਂ ਜਾ ਸਕਦੇ ਹੈਗੇ, ਠੀਕ ਹੈ ਜੀ। ਪਰ ਉਹਦੇ ਵਿੱਚ ਬੜੇ ਬੰਦਿਆਂ ਨੂੰ ਨਾ ਇਹ ਡਰ ਹੁੰਦਾ ਵਾ ਕਿ ਆਪਾਂ ਵੀਰੇ ਸਾਡਾ ਪਾਸਪੋਰਟ ਰੱਖ ਲੈਂਦੇ ਨੇ ਜਾਂ ਅਸੀਂ ਰੀਨਿਊ ਕਰਾਉਣਾ ਹੁੰਦਾ ਉਦੋਂ ਕੀ ਮਤਲਬ ਆਪਾਂ ਰੀਨਿਊ ਕਰਾ ਸਕਦੇ ਹਾਂ? ਤੁਸੀਂ ਬਿਲਕੁਲ ਰੀਨਿਊ ਕਰਾ ਸਕਦੇ ਆ। ਹਾਂਜੀ, ਇੱਕ ਪਰਸੈਂਟ ਬੰਦੇ ਦਾ ਜਿਹੜਾ ਕਿ ਪਾਸਪੋਰਟ ਉਹ ਨਹੀਂ ਰੱਖਦੇ ਹੈਗੇ, ਨੜਿਨਵੇਂ ਪਰਸੈਂਟ ਬੰਦਿਆਂ ਦਾ ਪਾਸਪੋਰਟ ਰੱਖ ਲੈਂਦੇ। ਉਹਦਾ ਕਾਰਨ ਇਹ ਹੈਗਾ ਵਾ ਕਿ ਤੁਸੀਂ ਉੱਥੇ ਜਾ ਕੇ ਜਦੋਂ ਕੋਈ ਆਪਾਂ ਨਰਵਸ ਹੋ ਜਾਂਦੇ ਆ, ਠੀਕ ਹੈ ਜੀ, ਆਪਾਂ ਉੱਥੇ ਬਦੋ ਬਦੀ ਸਾਡੇ ਕੋਲੋਂ ਝੂਠ ਨਿਕਲ ਹੀ ਜਾਂਦਾ। ਜਦੋਂ ਸਾਨੂੰ ਸਵਾਲ ਕਰਦੇ ਆ ਨਾ, ਕੋਈ ਨਾ ਕੋਈ ਸਾਡੇ ਕੋਲੋਂ ਗਲਤ ਸਵਾਲ ਦਾ ਜਵਾਬ ਦਿੱਤਾ ਹੀ ਜਾਂਦਾ ਆ, ਤੇ ਇਹ ਕਾਰਨ ਹੁੰਦਾ ਜਦੋਂ ਫਿਰ ਪਾਸਪੋਰਟ ਰੱਖ ਲੈਂਦੇ, ਉਹਨਾਂ ਨੂੰ ਕੋਈ ਸ਼ੱਕ ਹੋ ਜਾਂਦਾ। ਜਦੋਂ ਥੋੜਾ ਜਿਹਾ ਮੈਨੂੰ ਨਾ ਇੱਕ ਪਰਸੈਂਟ ਵੀ ਤੁਹਾਡੇ ਉੱਤੇ ਅਗਰ ਸ਼ੱਕ ਹੋ ਗਿਆ ਤਾਂ ਉਹਨਾਂ ਨੇ ਤੁਹਾਡਾ ਪਾਸਪੋਰਟ ਜਾ ਕੇ ਆਪਣੇ ਕੋਲ ਜਮ੍ਹਾਂ ਕਰ ਲੈਣਾ। ਪਰ ਸਾਨੂੰ ਇੱਥੇ ਇਸ ਤਰ੍ਹਾਂ ਦੇ ਬੰਦੇ ਵੀ ਮਿਲੇ ਆ ਜਿਨ੍ਹਾਂ ਦਾ ਪਾਸਪੋਰਟ ਨਹੀਂ ਰੱਖਿਆ ਤੇ ਉਹਨਾਂ ਨੇ ਪੋਲੀਟੀਕਲ ਸਟੇ ਲਈ ਹੋਈ ਆ, ਠੀਕ ਹੈ, ਇਦਾਂ ਦੇ ਬੰਦੇ ਵੀ ਹੈਗੇ ਆ। ਤੇ ਉਹਦੇ ਵਾਸਤੇ ਇੱਕ ਆਪਾਂ ਅਗਰ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ, ਉਹਦੇ ਵਾਸਤੇ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ ਅਸਾਈਲਮ ਵਾਸਤੇ ਕੀ ਪ੍ਰੋਸੀਜਰ ਹੈ, ਕੀ ਉਹ ਕਰਦੇ ਆ, ਕਿਸ ਤਰ੍ਹਾਂ ਉਹ ਲਈ ਜਾਂਦੀ ਹੈ, ਠੀਕ ਹੈ ਜੀ। ਉਹਦੇ ਵਾਸਤੇ ਇੱਕ ਵੱਖਰੀ ਆਪਾਂ ਵੀਡੀਓ ਬਣਾ ਦਾਂਗੇ, ਠੀਕ ਹੈ ਜੀ, ਕਿਉਂਕਿ ਉਹ ਪ੍ਰੋਸੀਜਰ ਵੱਖਰਾ ਆ। ਤੇ ਪਹਿਲਾਂ ਗੱਲ ਕਰਦੇ ਹਾਂ ਫਿਰ ਨੌਂ ਮਹੀਨੇ ਵਾਲੇ ਪੇਪਰਾਂ ਦੀ। ਨੌਂ ਮਹੀਨੇ ਵਾਲੇ ਪੇਪਰਾਂ ਦੇ ਤੁਸੀਂ ਕਿਤਨਾ ਪੱਕੇ ਹੋ ਸਕਦੇ ਹੋ ਜੀ? ਨੌਂ ਮਹੀਨੇ ਵਾਲੇ ਜਿਹੜੇ ਵੀਜ਼ੇ ਤੇ ਆਏ ਨੇ ਵੀਰ, ਠੀਕ ਹੈ ਜੀ, ਉਹਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਜਿਹੜੇ ਮਾਲਕ ਨੇ ਉਹਨਾਂ ਨੂੰ ਸੱਦਿਆ, ਠੀਕ ਹੈ ਜੀ, ਉਹ ਮਾਲਕ ਨੇ ਕਨੈਕਟ ਕੀਤਾ ਹੋਵੇ, ਠੀਕ ਹੈ ਜੀ, ਤੇ ਦਸ ਦਿਨ ਦੇ ਵਿੱਚ ਵਿੱਚ ਤੁਹਾਡੀ ਐਂਟਰੀ ਜਿਹੜੀ ਕਿ ਦੱਸੀ ਗਈ ਹੋਵੇ ਪ੍ਰਫੈਤੂਰੇ ਦੇ ਵਿੱਚ। ਅਗਰ ਮੰਨ ਲਓ ਤੁਹਾਨੂੰ ਅਪਾਇੰਟਮੈਂਟ ਨਹੀਂ ਮਿਲਦੀ ਪਈ, ਠੀਕ ਹੈ ਜੀ, ਬਹੁਤ ਬਿਜ਼ੀ ਹੈ ਪ੍ਰਫੈਤੂਰਾ, ਤੁਹਾਨੂੰ ਅਪਾਇੰਟਮੈਂਟ ਨਹੀਂ ਦੇ ਰਿਹਾ, ਤੇ ਤੁਸੀਂ ਉਹਨਾਂ ਨੂੰ ਦੱਸਣਾ ਹੁੰਦਾ ਕਿ ਅਸੀਂ ਇਟਲੀ ਦੇ ਵਿੱਚ ਆਏ ਹਾਂ, ਠੀਕ ਹੈ, ਜਿਹਨੂੰ ਕਿ ਆਪਾਂ ਟਿੱਕ ਕਹਿੰਦੇ ਹਾਂ, ਟਿੱਕ ਮਰਾਉਣੀ ਪੈਂਦੀ ਹੈ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਫਿਰ ਤੁਹਾਨੂੰ ਅਗਰ ਉਹਨਾਂ ਕੋਲ ਅਪਾਇੰਟਮੈਂਟ ਜਦੋਂ ਹੋਏਗੀ, ਜਦੋਂ ਵੀ ਹੋਊਗੀ, ਉਹ ਤੁਹਾਨੂੰ ਤੁਹਾਡੇ ਨਾਲ ਕੰਟੈਕਟ ਕਰਨਗੇ, ਠੀਕ ਹੈ, ਤੁਹਾਡੇ ਮਾਲਕ ਨਾਲ ਕੰਟੈਕਟ ਕਰਨਗੇ, ਤੇ ਅਗਰ ਉਹਨਾਂ ਕੋਲ ਜਗ੍ਹਾ ਹੋਏਗੀ ਤਾਂ ਤੁਹਾਨੂੰ ਜ਼ਰੂਰ ਉਹ ਦੇਣਗੇ, ਠੀਕ ਹੈ ਜੀ, ਤੁਹਾਨੂੰ ਅਪਾਇੰਟਮੈਂਟ ਦੇਣਗੇ। ਉਸ ਤੋਂ ਬਾਅਦ ਅਪਾਇੰਟਮੈਂਟ ਹੋਣ ਤੋਂ ਬਾਅਦ ਤੁਸੀਂ ਜਾਣਾ ਆ, ਠੀਕ ਹੈ ਜੀ, ਉਦੋਂ ਉਸ ਤੋਂ ਬਾਅਦ ਤੁਹਾਡੇ ਫਿੰਗਰਾਂ ਦੀ ਜਿਹੜੀ ਤੁਹਾਨੂੰ ਕੋਈ ਤਰੀਕ ਮਿਲਦੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਜਦੋਂ ਤੁਹਾਨੂੰ ਫਿੰਗਰਾਂ ਦੀ ਤਰੀਕ ਮਿਲਦੀ, ਉਦੋਂ ਹੀ ਏਜੰਟ ਨੂੰ ਪੈਸੇ ਦੇਣੇ ਹੁੰਦੇ, ਉਸ ਤੋਂ ਪਹਿਲਾਂ ਏਜੰਟ ਨੂੰ ਪੈਸੇ ਵੀ ਨਾ ਦਿਆ ਕਰੋ ਵੀਰ, ਕਿ ਅਗਰ ਤੁਸੀਂ ਏਜੰਟ ਨੂੰ ਪਹਿਲਾਂ ਪੈਸੇ ਦੇ ਦਿੰਦੇ ਜੇ, ਠੀਕ ਹੈ ਜੀ, ਤੁਹਾਨੂੰ ਫਿੰਗਰਾਂ ਦੀ ਤਰੀਕ ਤੋਂ ਪਹਿਲਾਂ ਅਗਰ ਤੁਸੀਂ ਏਜੰਟ ਨੂੰ ਪੈਸੇ ਦੇ ਦਿੱਤੇ, ਤੇ ਤੁਹਾਡੇ ਨਾਲ ਧੋਖਾ ਕਰ ਸਕਦਾ ਆ, ਠੀਕ ਹੈ ਜੀ, ਤੁਹਾਡੇ ਪੈਸੇ ਲੈ ਕੇ ਤੁਹਾਨੂੰ ਤੰਗ ਕਰੂਗਾ, ਮੁੜ ਕੇ ਤੁਹਾਨੂੰ ਤਰੀਕ ਨਾ ਦਵਾਊਗਾ। ਕਈ ਕਾਰਨ ਹੁੰਦੇ ਆ, ਠੀਕ ਹੈ ਜੀ। ਤੇ ਬੜੇ ਬੰਦੇ ਸਾਨੂੰ ਇਸ ਤਰ੍ਹਾਂ ਦੇ ਮਿਲਦੇ, ਉਹ ਕਹਿੰਦੇ ਵੀਰੇ ਅਸੀਂ ਪਹਿਲਾਂ ਪੈਸੇ ਦੇ ਬੈਠੇ ਆ ਤੇ ਹੁਣ ਸਾਡੀ ਯਾਰ ਕੋਈ ਸੁਣਵਾਈ ਨਹੀਂ ਕਰਦਾ ਹੈਗਾ, ਤੇ ਹੁਣ ਸਾਡੇ ਨਾਲ ਮਤਲਬ ਕਰਦਾ ਹੀ ਨਹੀਂ ਪਿਆ, ਸਾਡੀ ਗੱਲ ਨਹੀਂ ਸੁਣਦਾ ਹੈਗਾ। ਤੇ ਪਹਿਲਾਂ ਪੈਸੇ ਨਾ ਦਿਆ ਕਰੋ ਉਹਨਾਂ ਨੂੰ। ਪੈਸੇ ਜਿਹੜੇ ਕਿ ਜਿੱਦਣ ਤੁਹਾਨੂੰ ਰਿਸ਼ੀਬੁੱਤਾ ਮਿਲ ਜਾਂਦਾ, ਠੀਕ ਹੈ, ਜਿੱਦਣ ਤੁਹਾਡੇ ਫਿੰਗਰਾਂ 'ਚ ਤੁਹਾਨੂੰ ਤਰੀਕ ਮਿਲ ਗਈ ਹੈ ਕਿ ਆਹ ਸਾਨੂੰ ਫਿੰਗਰਾਂ ਦੀ ਤਰੀਕ ਮਿਲ ਗਈ, ਕਿਉਂਕਿ ਤੁਹਾਡਾ ਜਿਹੜਾ ਕਿ ਪੰਜਾਹ ਪਰਸੈਂਟ ਕੰਮ ਹੋ ਗਿਆ ਸਮਝੋ ਜਦੋਂ ਤੁਹਾਨੂੰ ਫਿੰਗਰਾਂ ਦੀ ਤਰੀਕ ਮਿਲ ਗਈ। ਤੇ ਤੁਹਾਨੂੰ ਇਹ ਪ੍ਰੋਸੀਜਰ ਦੱਸਤਾ। ਹੁਣ ਨੌਂ ਮਹੀਨੇ ਵਾਲੇ ਪੇਪਰਾਂ ਦੇ ਆਪਾਂ ਪੱਕੇ ਕਿੱਦਾਂ ਹੋਣਾ? ਨੌਂ ਮਹੀਨੇ ਵਾਲੇ ਪੇਪਰਾਂ ਦੇ ਜਦੋਂ ਕਨਵਰਸੀਓਨੇ ਵਾਲੇ ਪੇਪਰ ਖੋਲਦੇ ਆ, ਠੀਕ ਹੈ, ਜਿਹਨੂੰ ਆਪਾਂ ਸਾਲ ਵਾਲੇ ਪੇਪਰ ਕਹਿੰਦੇ ਆ, ਜਿੱਦਣ ਨੌਂ ਮਹੀਨੇ ਵਾਲੇ ਪੇਪਰ ਖੋਲਦੇ, ਉਹਦੇ ਵਿੱਚ ਹੀ ਸਾਲ ਵਾਲੇ ਪੇਪਰ ਵੀ ਖੋਲਦੇ, ਡੋਮੈਸਟਿਕ ਵੀ ਖੋਲਦੇ ਆ। ਤੇ ਜਿਹੜੇ ਸਾਲ ਵਾਲੇ ਪੇਪਰ ਖੋਲਦੇ, ਉਹਦੇ ਵਿੱਚ ਇੱਕ ਵੱਖਰਾ ਕੋਟਾ ਰੱਖਿਆ ਜਾਂਦਾ। ਜਿਸ ਤਰ੍ਹਾਂ ਮੰਨ ਲਓ ਕਿ ਦਸ ਹਜ਼ਾਰ ਕੋਟਾ ਰੱਖਿਆ, ਉਹਦੇ ਵਿੱਚੋਂ ਚਾਰ ਹਜ਼ਾਰ ਕੋਟਾ ਇਸ ਤਰ੍ਹਾਂ ਦਾ ਹੋਊਗਾ ਕਿ ਜਿਹੜੇ ਬੰਦੇ ਨੌਂ ਮਹੀਨੇ ਵਾਲੇ ਪੇਪਰਾਂ ਦੇ ਉੱਤੇ ਇਟਲੀ ਦੇ ਵਿੱਚ ਆਏ ਨੇ, ਉਹਨਾਂ ਵਾਸਤੇ ਵੀ ਤਿੰਨ ਤੋਂ ਚਾਰ ਹਜ਼ਾਰ ਕੋਟਾ ਰੱਖਿਆ ਹੀ ਹੁੰਦਾ। ਇਹ ਬਹੁਤ ਜ਼ਿਆਦਾ ਕੋਟਾ ਥੋੜਾ ਨਹੀਂ ਹੁੰਦਾ। ਉਹਦਾ ਕਾਰਨ ਇਹ ਆ ਕਿ ਕਿਉਂਕਿ ਬਹੁਤ ਜ਼ਿਆਦਾ ਇਸ ਤਰ੍ਹਾਂ ਵਾ, ਕਿਉਂਕਿ ਜਿਹੜੇ ਨੌਂ ਮਹੀਨੇ ਵਾਲੇ ਪੇਪਰਾਂ ਦੇ ਉਹਨਾਂ ਵਿੱਚੋਂ ਨੱਬੇ ਪਰਸੈਂਟ ਬੰਦਿਆਂ ਦੇ ਪੇਪਰ ਨਹੀਂ ਬਣਦੇ। ਉਹਦੇ ਏਜੰਟ ਨੇ ਜਾਂ ਤੇ ਉਹਨਾਂ ਨੇ ਐਂਟਰੀ ਐਂਟਰੀ ਦੀ ਗੱਲ ਕੀਤੀ ਹੁੰਦੀ ਹੈ ਜੀ, ਜਾਂ ਫਿਰ ਮੰਨ ਲਓ ਉਹਨਾਂ ਨੇ ਆਪ ਹੀ ਗੱਲ ਕੀਤੀ ਹੁੰਦੀ ਕਿ ਸਾਡੀ ਐਂਟਰੀ ਕਰਾ ਦਿਓ, ਆਪਾਂ ਕਿਸੇ ਹੋਰ ਕੰਟਰੀ ਦੇ ਵੱਲ ਚੱਲ ਜਾਣਾ, ਠੀਕ ਹੈ ਜੀ। ਜਾਂ ਫਿਰ ਮੰਨ ਲਓ ਏਜੰਟ ਉਹਨਾਂ ਨਾਲ ਧੋਖਾ ਕਰ ਦਿੰਦਾ। ਉਹਨਾਂ ਵਿੱਚੋਂ ਸਿਰਫ ਦਸ ਪਰਸੈਂਟ ਹੀ ਇਦਾਂ ਦੇ ਹੁੰਦੇ ਜਿਨ੍ਹਾਂ ਦੇ ਪੇਪਰ ਕੇ ਬਣਦੇ ਆ, ਠੀਕ ਹੈ ਜੀ। ਉਹਦੇ ਵਾਸਤੇ ਚਾਰ ਹਜ਼ਾਰ ਕੋਟਾ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਇੰਨੇ ਕੀ ਪੂਰੇ ਹੁੰਦੇ ਤਕਰੀਬਨ ਸੌ ਪਰਸੈਂਟ ਬੰਦਿਆਂ ਦੇ। ਜਦੋਂ ਨੌਂ ਮਹੀਨੇ ਵਾਲੇ ਪੇਪਰਾਂ ਤੋਂ ਕਨਵਰਸੀਓਨੇ ਵਾਲੇ ਪੇਪਰ ਕਰਦੇ ਆ, ਸੌ ਪਰਸੈਂਟ ਬੰਦਿਆਂ ਦੇ ਪੇਪਰ ਬਣਦੇ ਹੀ ਬਣਦੇ ਆ, ਠੀਕ ਹੈ ਜੀ। ਤੇ ਕੋਟਾ ਹੋਣਾ ਚਾਹੀਦਾ ਵਾ, ਖੁੱਲੇ ਖੁੱਲ ਜਾਣਾ ਪੇਪਰ ਵਾਸਤੇ, ਠੀਕ ਹੈ ਜੀ। ਉਹਦੇ ਵਾਸਤੇ ਤੁਹਾਨੂੰ ਦੋ ਮਹੀਨੇ, ਅਗਰ ਮੰਨ ਲਓ ਤੁਹਾਡੀ ਸੰਜੋਰਨੋ ਐਕਸਪਾਇਰ ਹੋ ਗਈ, ਦੋ ਮਹੀਨੇ ਤੋਂ ਜ਼ਿਆਦਾ ਨਾ ਹੋਈ ਹੋਵੇ, ਫੇਰ ਹੀ ਤੁਹਾਡੇ ਜਿਹੜੇ ਕਨਵਰਸੀਓਨੇ ਵਾਲੇ ਪੇਪਰ ਬਣਨਗੇ। ਹੁਣ ਇਹਦੇ ਵਾਸਤੇ ਕੀ ਡਾਕੂਮੈਂਟ ਚਾਹੀਦੇ ਨੇ, ਠੀਕ ਹੈ, ਨੌਂ ਮਹੀਨੇ ਵਾਲੇ ਵਾਸਤੇ ਅਗਰ ਤੁਸੀਂ ਕਨਵਰਸੀਓਨੇ ਵਾਲਾ ਦਮਾਂਦਾ ਕਰਾਉਣਾ ਆ, ਉਹਦੇ ਵਾਸਤੇ ਕੀ ਡਾਕੂਮੈਂਟ ਚਾਹੀਦੇ ਆ? ਸਭ ਤੋਂ ਪਹਿਲਾਂ ਤਾਂ ਚਾਹੀਦਾ ਜੀ ਤੁਹਾਡਾ ਜਿਹੜਾ ਕਿ ਕਨੈਕਟ ਹੋਇਆ ਹੋਵੇ, ਠੀਕ ਹੈ, ਘੱਟੋ ਘੱਟ ਵੀ ਪੰਤਾਲੀ ਦਿਨ ਜਿਹੜਾ ਕਿ ਮਾਲਕ ਨੇ ਤੁਹਾਡਾ ਟੈਕਸ ਭਰਿਆ ਹੋਵੇ, ਠੀਕ ਹੈ ਜੀ। ਪੰਤਾਲੀ ਦਿਨ ਦਾ ਤੁਹਾਡਾ ਕਨੈਕਟ ਚਾਹੀਦਾ ਹੀ ਚਾਹੀਦਾ ਘੱਟੋ ਘੱਟ ਵੀ, ਠੀਕ ਹੈ। ਫਿਰ ਤੁਹਾਡੇ ਤਿੰਨ ਪਾਗੇ ਬੂਸਤੇ ਚਾਹੀਦੇ ਆ। ਅਗਰ ਉਹਨੇ ਪੰਤਾਲੀ ਦਿਨ ਦਾ ਟੈਕਸ ਭਰਿਆ ਤਾਂ ਮੈਂ ਤਿੰਨ ਪਾਗੇ ਬੂਸਤੇ ਤੁਹਾਨੂੰ ਦੇਗਾ ਹੀ ਦੇਗਾ, ਠੀਕ ਹੈ ਜੀ। ਤੇ ਇੱਕ ਤੁਹਾਡੀ ਸੰਜੋਰਨੋ ਚਾਹੀਦੀ ਆ। ਹੁਣ ਕਈਆਂ ਵੀਰਾਂ ਨੂੰ ਨਾ ਇਹ ਹੁੰਦਾ ਕਿ ਵੀਰੇ ਸਾਡੀ ਤੇ ਸੰਜੋਰਨੋ ਮਿਲੀ ਨਹੀਂ, ਕਨਵਰਸੀਓਨੇ ਵਾਲਾ ਜਿਹੜਾ ਦਮਾਂਦਾ ਆਪਾਂ ਕਰਾਉਣਾ ਸੀਗਾ ਕਿੱਦਾਂ ਕਰਾ ਲਈਏ, ਪੇਪਰ ਤੇ ਖੁੱਲ ਗਏ, ਸਾਨੂੰ ਹੁਣ ਜਿੰਨੀ ਦੇਰ ਨੂੰ ਸੰਜੋਰਨੋ ਮਿਲੇਗੀ ਕਿਤੇ ਲੇਟ ਨਾ ਹੋ ਜਾਈਏ। ਇਦਾਂ ਨਹੀਂ ਹੁੰਦਾ। ਅਗਰ ਤੁਹਾਨੂੰ ਤੁਹਾਡੇ ਫਿੰਗਰ ਹੋ ਚੁੱਕੇ ਆ, ਠੀਕ ਹੈ ਜੀ, ਤੁਸੀਂ ਉਦੋਂ ਕਰਾ ਸਕਦੇ ਜੇ। ਜਿੰਨੀ ਦੇਰ ਨੂੰ ਤੁਹਾਡੀ ਅਪਾਇੰਟਮੈਂਟ ਆਣੀ, ਉਨੀ ਦੇਰ ਨੂੰ ਤੁਹਾਡੀ ਸੰਜੋਰਨੋ ਆ ਜਾਏਗੀ, ਤੁਸੀਂ ਉਸ ਤੋਂ ਬਾਅਦ ਇਹ ਲੈ ਸਕਦੇ, ਠੀਕ ਹੈ ਜੀ। ਸੰਜੋਰਨੋ ਤੁਸੀਂ ਕਢਾ ਵੀ ਸਕਦੇ ਵਕੀਲ ਦੇ ਰਾਹੀਂ। ਇਦਾਂ ਤੁਸੀਂ ਆਪਣੇ ਨੌਂ ਮਹੀਨੇ ਵਾਲੇ ਪੇਪਰਾਂ ਦੇ ਜਿਹੜਾ ਪੱਕਾ ਹੋ ਸਕਦੇ। ਹੁਣ ਗੱਲ ਕਰਦੇ ਸਾਲ ਵਾਲੇ ਪੇਪਰਾਂ ਦੀ ਕਿ ਸਾਲ ਵਾਲੇ ਪੇਪਰਾਂ ਦੇ ਕਿੱਦਾਂ ਪੱਕੇ ਹੋ ਸਕਦੇ। ਜਦੋਂ ਤੁਸੀਂ ਸਾਲ ਵਾਲੇ ਪੇਪਰਾਂ ਦੇ ਆਉਂਦੇ ਹੋ, ਸਭ ਤੋਂ ਪਹਿਲਾਂ ਫੇਰ ਉਹੀ ਹੈ ਪ੍ਰੋਸੀਜਰ ਕਿ ਤੁਹਾਨੂੰ ਟਿੱਕ ਮਰਾਉਣੀ ਪੈਣੀ। ਅਗਰ ਪ੍ਰਫਾਤੂਰਾ ਤੁਹਾਨੂੰ ਅਪਾਇੰਟਮੈਂਟ ਨਹੀਂ ਦੇ ਰਿਹਾ, ਤੁਹਾਨੂੰ ਟਿੱਕ ਮਰਾਉਣੀ ਪਏਗੀ, ਠੀਕ ਹੈ ਜੀ। ਤੇ ਟਿੱਕ ਮਰਾਉਣ ਤੋਂ ਬਾਅਦ ਤੁਹਾਨੂੰ ਦੱਸਣਾ ਪਏਗਾ ਕਿ ਅਸੀਂ ਆਏ ਆ। ਉਹ ਤੁਹਾਡੇ ਕੋਲ ਲੀਗਲੀ ਪ੍ਰੂਫ ਹੋਏਗਾ ਕਿ ਅਸੀਂ ਇਟਲੀ ਦੇ ਵਿੱਚ ਆਪਾਂ ਇੰਨੀ ਤਰੀਕ ਨੂੰ ਐਂਟਰ ਹੋਏ ਸੀਗੇ, ਆਪਾਂ ਆਏ ਸੀਗੇ।
ਉਹ ਤੁਹਾਡੇ ਫਿਰ ਇੱਕ ਪ੍ਰੂਫ ਹੋ ਜਾਏਗਾ। ਜਦੋਂ ਵੀ ਤੁਹਾਡੀ ਪ੍ਰਫਾਤੂਰੇ ਤੁਹਾਨੂੰ ਮੈਸੇਜ ਕਰੇਗਾ, ਅਪਾਇੰਟਮੈਂਟ ਦੇਗਾ, ਠੀਕ ਹੈ, ਇੱਕ ਤੁਹਾਡਾ ਪ੍ਰੂਫ ਹੋ ਜਾਏਗਾ। ਤੁਹਾਨੂੰ ਪੁੱਛ ਸਕਦੇ ਆ ਕਿ ਤੁਸੀਂ ਕਦੋਂ ਐਂਟਰ ਹੋਏ ਸੀਗੇ, ਤੁਹਾਡੇ ਕੋਲ ਪ੍ਰੂਫ ਤੇ ਹੋਏਗਾ ਨਾ ਇੱਕ, ਠੀਕ ਹੈ ਜੀ। ਤੇ ਇੱਕ ਇਹ ਪ੍ਰੋਸੀਜਰ ਹੋ ਗਿਆ, ਠੀਕ ਹੈ। ਸੇਮ ਪ੍ਰੋਸੀਜਰ ਉਹਦੇ ਵਿੱਚ ਵੀ ਰਹੇਗਾ। ਫਿਰ ਤੁਹਾਡੀ ਕਿੱਟ ਅਪਾਇੰਟਮੈਂਟ ਮਿਲੇਗੀ, ਫਿਰ ਤੁਹਾਨੂੰ ਫਿੰਗਰਾਂ ਦੀ ਤਰੀਕ ਮਿਲੇਗੀ। ਜਿੱਦਣ ਤੁਹਾਨੂੰ ਫਿੰਗਰਾਂ ਦੀ ਤਰੀਕ ਮਿਲਦੀ ਹੈ ਜੀ, ਉਦਣ ਹੀ ਤੁਸੀਂ ਆਪਣੇ ਜਿਹੜੇ ਕਿ ਏਜੰਟ ਨੂੰ ਪੈਸੇ ਦਿਆ ਕਰੋ ਪੇਪਰਾਂ ਦੇ, ਉਸ ਤੋਂ ਪਹਿਲਾਂ ਪੈਸੇ ਨਾ ਦਿਓ, ਠੀਕ ਹੈ ਜੀ। ਕਿਉਂਕਿ ਫਿਰ ਤੁਹਾਨੂੰ ਮੈਂ ਫੇਰ ਕਹਿ ਰਿਹਾ ਕਿ ਤੁਹਾਡੇ ਨਾਲ ਧੋਖਾ ਹੋ ਸਕਦਾ, ਤੁਹਾਡੇ ਨਾਲ ਤੁਹਾਡੇ ਨਾਲ ਫਰੋਡ ਹੋ ਸਕਦਾ ਜਾਂ ਤੁਹਾਨੂੰ ਤੰਗ ਕਰ ਸਕਦਾ। ਫਰੋਡ ਨਾ ਵੀ ਕਰੇਗਾ, ਤੁਹਾਨੂੰ ਤੰਗ ਕਰ ਸਕਦਾ, ਤੁਹਾਨੂੰ ਤਰੀਕ ਹੀ ਨਾ ਦਵਾਊਗਾ, ਕੀ ਕਰੋਗੇ, ਠੀਕ ਹੈ ਨਾ ਜੀ। ਤੇ ਡੋਮੈਸਟਿਕ ਪੇਪਰਾਂ ਦਾ ਵੀ ਸੇਮ ਪ੍ਰੋਸੀਜਰ ਆ। ਫਿਰ ਉਹਦੇ ਵਾਸਤੇ ਤੁਹਾਨੂੰ ਪਹਿਲਾਂ ਟਿੱਕ ਮਰਾਉਣੀ ਪੈਣੀ ਆ ਅਗਰ ਤੁਹਾਨੂੰ ਅਪਾਇੰਟਮੈਂਟ ਨਹੀਂ ਮਿਲਦੀ। ਦੂਜੀ ਗੱਲ ਇਹ ਆ ਕਿ ਅਪਾਇੰਟਮੈਂਟ ਤੁਹਾਨੂੰ ਸਿਟੀ ਦੇ ਹਿਸਾਬ ਨਾਲ ਮਿਲੇਗੀ। ਉਸ ਸਿਟੀ ਦੇ ਵਿੱਚ ਅਗਰ ਉਹਨਾਂ ਕੋਲ ਕਿੰਨੀ ਕੁ ਮਤਲਬ ਲੇਟ ਅਪਾਇੰਟਮੈਂਟ ਆ, ਠੀਕ ਹੈ, ਉਸ ਹਿਸਾਬ ਨਾਲ ਤੁਹਾਨੂੰ। ਹੁਣ ਕਈਆਂ ਸ਼ਹਿਰਾਂ ਦੇ ਵਿੱਚ ਉੱਥੇ ਇੰਡੀਅਨ ਬਹੁਤ ਘੱਟ ਨੇ ਜਾਂ ਪਾਕਿਸਤਾਨੀ ਬਹੁਤ ਘੱਟ ਨੇ, ਉੱਥੇ ਛੇਤੀ ਮਿਲ ਜਾਂਦੀ ਆ। ਕਈਆਂ ਜਗ੍ਹਾ ਤੇ ਨਾਪੋਲੀ, ਕਸੇਰ ਤੇ ਲਤੀਨਾ ਵਰਗੇ ਤੇ ਛੇਤੀ ਮਿਲਦੀ ਨਹੀਂ, ਠੀਕ ਹੈ ਨਾ ਜੀ। ਇਹ ਜਗ੍ਹਾ ਦੇ ਹਿਸਾਬ ਨਾਲ ਹੁੰਦਾ ਕਿੰਨਾ ਟਾਈਮ ਲੱਗਦਾ, ਠੀਕ ਹੈ, ਸਿਟੀ ਦੇ ਹਿਸਾਬ ਨਾਲ ਆ। ਤੇ ਹੁਣ ਅੱਗੇ ਗੱਲ ਕਰਦੇ ਹਾਂ ਕਿ ਜਿਸ ਤਰ੍ਹਾਂ ਮੰਨ ਲਓ ਆਪਾਂ ਹੁਣ ਡੋਂਕੀ ਰਾਹੀਂ ਆਏ ਹਨਾ, ਉਹ ਤੁਹਾਨੂੰ ਦੱਸ ਦਿੱਤਾ ਕਿ ਅਸਾਈਲਮ ਲੈ ਸਕਦੇ ਆਪਾਂ, ਨੌ ਮਹੀਨੇ ਵਾਲਾ ਵੀ ਤੁਹਾਨੂੰ ਦੱਸ ਦਿੱਤਾ, ਡੋਮੈਸਟਿਕ ਵੀ ਤੁਹਾਨੂੰ ਦੱਸ ਦਿੱਤਾ ਤੇ ਸਾਲ ਵਾਲੇ ਪੇਪਰਾਂ ਦਾ ਵੀ ਤੁਹਾਨੂੰ ਦੱਸ ਦਿੱਤਾ ਕਿ ਤੁਸੀਂ ਕਿੱਦਾਂ ਪੱਕੇ ਹੋ ਸਕਦੇ। ਇੱਕ ਤਰੀਕਾ ਹੋਰ ਹੁੰਦਾ ਕਿ ਸਟੱਡੀ ਵੀਜ਼ੇ ਦੇ ਉੱਤੇ ਜਿਹੜੇ ਹੁੰਦੇ ਜੀ, ਸਟੱਡੀ ਵੀਜ਼ੇ ਦੇ ਉੱਤੇ ਜੋ ਤੁਸੀਂ ਆਉਂਦੇ ਜੀ, ਉਹਦੇ ਵਿੱਚ ਵੀ ਕੋਟਾ ਰੱਖਿਆ ਜਾਂਦਾ ਸਟੱਡੀ ਵੀਜ਼ੇ ਨੂੰ ਵਰਕ ਪਰਮਿਟ ਦੇ ਵਿੱਚ ਚੇਂਜ ਕਰਨ ਵਾਸਤੇ। ਉਹਦੇ ਵਾਸਤੇ ਵੀ ਜਦੋਂ ਪੇਪਰ ਖੋਲਦੇ ਨੇ ਨੌ ਮਹੀਨੇ ਵਾਲੇ ਜਾਂ ਸਾਲ ਵਾਲੇ, ਉਹਦੇ ਵਿੱਚ ਇੱਕ ਕੋਟਾ ਰੱਖਿਆ ਜਾਂਦਾ ਵਾ, ਬਕਾਇਦਾ ਕੋਟਾ ਰੱਖਦੇ ਆ ਕਿ ਜਿਹੜੇ ਬੰਦੇ ਪਹਿਲਾਂ ਆਲਰੇਡੀ ਇਟਲੀ ਦੇ ਵਿੱਚ ਰਹਿ ਰਹੇ ਉਹਨਾਂ ਨੂੰ ਪੱਕਾ ਕੀਤਾ ਜਾਵੇ, ਉਹਨਾਂ ਨੂੰ ਪਰਮਾਨੈਂਟ ਕੀਤਾ ਜਾਵੇ। ਉਹ ਸਟੱਡੀ ਵੀਜ਼ੇ ਤੇ ਆਏ ਨੇ ਉਹਨਾਂ ਨੂੰ ਵੀ ਪੱਕਾ ਕੀਤਾ ਜਾਵੇ, ਜਿਹੜੇ ਨੌ ਮਹੀਨੇ ਵਾਲੇ ਪੇਪਰਾਂ ਦੇ ਉਹਨਾਂ ਨੂੰ ਵੀ ਪੱਕਾ ਕੀਤਾ ਜਾਵੇ, ਠੀਕ ਹੈ ਜੀ। ਬਾਕੀ ਜਿਹੜੇ ਡੋਂਕੀ ਰਾਹੀਂ ਆਉਂਦੇ ਨੇ ਉਹਨਾਂ ਵਾਸਤੇ ਤੇ ਇਮੀਗ੍ਰੇਸ਼ਨ ਹੁੰਦੀ ਆ। ਇਮੀਗ੍ਰੇਸ਼ਨ ਜਦੋਂ ਖੋਲਦੀ ਆ, ਠੀਕ ਹੈ ਜੀ, ਜਿਹਨੂੰ ਆਪਾਂ ਆਪਾਂ ਸੈਨਾਤੋਰੀਆ ਕਹਿ ਦਿੰਦੇ, ਠੀਕ ਹੈ ਜੀ, ਜਦੋਂ ਸੈਨਾਤੋਰੀਆ ਖੋਲਦਾ, ਠੀਕ ਹੈ ਜੀ, ਸਾਲ ਵਾਲੀ ਜਿਹਨੂੰ ਆਪਾਂ ਇਮੀਗ੍ਰੇਸ਼ਨ ਨਾਰਮਲ ਭਾਸ਼ਾ ਦੇ ਵਿੱਚ ਕਹਿ ਦਿੰਦੇ ਹਨਾ, ਤੇ ਜਦੋਂ ਉਹ ਖੋਲਦੀ ਆ ਉਹਦੇ ਵਿੱਚ ਵੀ ਸੇਮ ਪ੍ਰੋਸੀਜਰ ਹੁੰਦਾ। ਸਭ ਤੋਂ ਪਹਿਲਾਂ ਤੁਹਾਨੂੰ ਅਪਾਇੰਟਮੈਂਟ ਦਿੱਤੀ ਜਾਊਗੀ। ਛੇ ਮਹੀਨੇ ਪੁਰਾਣੇ ਤੁਸੀਂ ਹੋਣੇ ਚਾਹੀਦੇ ਇਟਲੀ ਦੇ ਵਿੱਚ, ਤੁਹਾਡੇ ਕੋਲ ਛੇ ਮਹੀਨੇ ਪੁਰਾਣਾ ਕੋਈ ਨਾ ਕੋਈ ਪ੍ਰੂਫ ਹੋਣਾ ਚਾਹੀਦਾ, ਤੁਹਾਡੇ ਕੋਲ ਵੀਜ਼ਾ ਹੋਵੇ, ਠੀਕ ਹੈ ਜੀ, ਕੋਈ ਮਤਲਬ ਸਰਕਾਰੀ ਪ੍ਰੂਫ ਹੋਵੇ ਤੁਹਾਡੇ ਕੋਲ ਕਿ ਹਾਂ ਤੁਸੀਂ ਇੱਥੇ ਹੈਗੇ, ਕੋਈ ਡਾਕਟਰੀ ਕਾਰਡ ਹੋਵੇ। ਬੜੇ ਵੀਰਾਂ ਦਾ ਡਾਕਟਰੀ ਕਾਰਡ ਬਣ ਜਾਂਦਾ, ਬੜੇ ਵੀਰਾਂ ਨੂੰ ਪਤਾ ਪਤਾ ਨਹੀਂ ਹੋਊਗਾ, ਜਿਹੜੇ ਇੱਥੇ ਕੱਚੇ ਨੇ ਡੋਂਕੀ ਨੇ ਉਹਨਾਂ ਦਾ ਡਾਕਟਰੀ ਕਾਰਡ ਬਣ ਸਕਦਾ। ਆਪਣਾ ਡਾਕਟਰੀ ਕਾਰਡ ਜ਼ਰੂਰ ਬਣਵਾਓ, ਠੀਕ ਹੈ ਜੀ। ਇਹ ਇੱਕ ਪ੍ਰੂਫ ਹੋ ਜਾਊਗਾ, ਜਦੋਂ ਵੀ ਪੇਪਰ ਖੋਲਦੇ ਨੇ ਤੁਹਾਨੂੰ ਇਹ ਪ੍ਰੂਫ ਹੋਊਗਾ ਕਿ ਤੁਸੀਂ ਛੇ ਮਹੀਨੇ ਤੋਂ ਪਹਿਲਾਂ ਤੋਂ। ਬਾਕੀ ਆਪਣੇ ਜਿੰਨੇ ਵੀ ਤੁਸੀਂ ਅਗਰ ਸਿਮ ਵੀ ਲੈਂਦੇ ਆਪਣੇ ਪ੍ਰੂਫ ਦੇ ਉੱਤੇ, ਉਹ ਵੀ ਜ਼ਰੂਰ ਆਪਣੇ ਪਾਸਪੋਰਟ ਕੋਸ਼ਿਸ਼ ਕਰਿਆ ਕਰੋਗੇ ਆਪਣੇ ਪਾਸਪੋਰਟ ਦੇ ਉੱਤੇ ਸਿਮ ਲਵੋ, ਠੀਕ ਹੈ ਜੀ। ਉਹ ਵੀ ਇੱਕ ਪ੍ਰੂਫ ਆ ਕਿ ਤੁਸੀਂ ਛੇ ਮਹੀਨੇ ਤੋਂ ਪੁਰਾਣੇ ਇਟਲੀ ਦੇ ਵਿੱਚ ਰਹਿ ਰਹੇ ਹੋ, ਤੁਸੀਂ ਆਪ ਕੋਲ ਸਿਮ ਲਈ ਹੋਈ ਆ, ਠੀਕ ਹੈ ਜੀ। ਉਹਦੇ ਵਿੱਚ ਵੀ ਇਦਾਂ ਹੀ ਆ, ਪਹਿਲਾਂ ਤਾਂ ਨਹੀਂ ਡਾਕੂਮੈਂਟ ਚੈੱਕ ਕੀਤੇ ਜਾਂਦੇ, ਫਿਰ ਤੁਹਾਨੂੰ ਅਪਾਇੰਟਮੈਂਟ ਮਿਲਦੀ ਆ। ਅਪਾਇੰਟਮੈਂਟ ਮਿਲਣ ਤੋਂ ਬਾਅਦ ਫਿਰ ਤੁਹਾਨੂੰ ਜਿੱਦਣ ਤੁਹਾਡੇ ਅਪਾਇੰਟਮੈਂਟ ਹੁੰਦੀ ਉਦਣ ਇਹੀ ਹੁੰਦਾ ਕਿ ਡਾਕੂਮੈਂਟ ਹੀ ਚੈੱਕ ਹੁੰਦੇ, ਉਦਣ ਤੁਹਾਡੇ ਸਾਰੇ ਡਾਕੂਮੈਂਟ ਚੈੱਕ ਕੀਤੇ ਜਾਂਦੇ, ਤੁਸੀਂ ਕ੍ਰਿਮੀਨਲ ਤੇ ਨਹੀਂ ਹੈਗੇ ਇੱਥੇ, ਕੋਈ ਤੁਹਾਡੇ ਕੋਈ ਮਤਲਬ ਕ੍ਰਾਈਮ ਤੇ ਨਹੀਂ ਬੋਲ ਰਿਹਾ ਤੁਹਾਡੇ ਤੇ ਕੋਈ, ਤੁਹਾਡੇ ਤੇ ਕੋਈ ਕੇਸ ਤੇ ਨਹੀਂ ਚੱਲ ਰਿਹਾ, ਤੁਸੀਂ ਕਿੰਨਾ ਚਿਰ ਤੋਂ ਰਹਿ ਰਹੇ ਹੋ, ਸਾਰੇ ਡਾਕੂਮੈਂਟ ਚੈੱਕ ਕੀਤੇ ਜਾਂਦੇ, ਤੁਹਾਡੇ ਪਾਸਪੋਰਟ ਸਾਰਾ ਵਗੈਰਾ ਵੇਖਿਆ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਫਿਰ ਤੁਹਾਨੂੰ ਜਿਹੜੀ ਕਿ ਅੱਗੇ ਅਪਾਇੰਟਮੈਂਟ ਤੋਂ ਬਾਅਦ ਫਿਰ ਤੁਹਾਨੂੰ ਫਿੰਗਰਾਂ ਦੀ ਤਰੀਕ ਮਿਲਦੀ ਹੈ ਜੀ, ਠੀਕ ਹੈ ਜੀ। ਫਿੰਗਰਾਂ ਦੀ ਤਰੀਕ ਮਿਲ ਜਾਵੇ ਫਿਰ ਸਮਝੋ ਕਿ ਤੁਹਾਡਾ ਅੱਸੀ ਪਰਸੈਂਟ ਕੰਮ ਹੋ ਚੁੱਕਿਆ, ਪੰਜਾਹ ਤੋਂ ਅੱਸੀ ਪਰਸੈਂਟ ਤੁਹਾਡਾ ਕੰਮ ਹੋ ਚੁੱਕਿਆ, ਡਾਕੂਮੈਂਟ ਚੈੱਕ ਹੋ ਚੁੱਕੇ ਆ।
ਤੇ ਤੁਹਾਡੇ ਫਿੰਗਰਾਂ ਦੀ ਤਰੀਕ ਮਿਲ ਗਈ। ਫਿਰ ਜਿੱਦਣ ਤੁਸੀਂ ਜਾਣਾ, ਤੁਹਾਨੂੰ ਕੋਲ ਰਿਸ਼ੀਬੁੱਤਾ ਹੋਣਾ, ਤੁਸੀਂ ਜਾ ਕੇ ਬਸ ਆਪਣੇ ਫਿੰਗਰ ਦੇਣੇ ਆ। ਫਿੰਗਰ ਦੇ ਕੇ ਫਿਰ ਤੁਹਾਨੂੰ ਜਿਹੜੀ ਜਦੋਂ ਵੀ ਤੁਹਾਡੀ ਸੰਜੋਰਨੋ ਲੱਗਦੀ ਹੈ ਜੀ, ਤੁਹਾਡੇ ਹੱਥ 'ਚ ਸੰਜੋਰਨੋ ਹੋਏਗੀ, ਪੱਕੇ ਪੇਪਰ ਹੋਣਗੇ। ਉਸ ਤੋਂ ਬਾਅਦ ਫਿਰ ਨਾਰਮਲੀ ਜਿਸ ਤਰ੍ਹਾਂ ਚੱਲਦਾ ਜੀ, ਠੀਕ ਹੈ ਜੀ, ਹਰ ਸਿਟੀ ਦਾ ਆਪਣਾ ਆਪਣਾ ਰੂਲ ਆ, ਠੀਕ ਹੈ ਜੀ। ਇਹ ਲਤੀਨਾ ਵਾਲੀ ਸ਼ਹਿਰ ਤੇ ਹਜੇ ਰੈਜ਼ੀਡੈਂਸ ਨਹੀਂ ਮੰਗਦੇ ਹੈਗੇ, ਕਈਆਂ ਤੇ ਰੈਜ਼ੀਡੈਂਸਾਂ ਮੰਗ ਲੈਂਦੇ, ਠੀਕ ਹੈ ਜੀ। ਬਾਕੀ ਚਲੋ ਜੋ ਵੀ ਆਪਣੇ ਹਿਸਾਬ ਨਾਲ, ਠੀਕ ਹੈ, ਇੱਕ ਵਾਰੀ ਤੁਹਾਨੂੰ ਸਾਲ ਵਾਲੇ ਪੇਪਰ ਮਿਲ ਗਏ, ਉਸ ਤੋਂ ਬਾਅਦ ਤੁਸੀਂ ਆਪਣਾ ਨਾਰਮਲੀ ਚੱਲ ਸਕਦੇ, ਠੀਕ ਹੈ ਜੀ, ਇੱਥੇ ਕੰਮ ਕਰ ਸਕਦੇ, ਜੋ ਵੀ ਕਰਦੇ। ਬਾਕੀ ਵੀਰਾਂ ਨੂੰ ਸਾਰਿਆਂ ਨੂੰ ਰਿਕੁਐਸਟ ਇਹ ਹੈ, ਜਿਹੜੇ ਡੋਂਕੀ ਰਾਹੀਂ ਆਏ ਨੇ ਵੀਰੇ, ਆਪਣੀ ਅਸਾਈਲਮ ਲੈ ਲਓ, ਬਿਨਾਂ ਪੇਪਰਾਂ ਤੋਂ ਕੰਮ ਨਾ ਕਰੋ। ਆ ਥੋੜੇ ਦਿਨ ਪਹਿਲਾਂ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੋਈ ਆ, ਅਗਰ ਉਸ ਵੀਰ ਕੋਲ ਪੇਪਰ ਹੁੰਦੇ ਤੇ ਸ਼ਾਇਦ ਮਾਲਕ ਇਹ ਚੀਜ਼ ਹਰਕਤ ਕਰਨ ਤੋਂ ਪੰਜਾਹ ਵਾਰੀ ਡਰਦਾ, ਠੀਕ ਹੈ ਜੀ। ਇਹ ਹਰਕਤ ਨਾ ਹੁੰਦੀ। ਤੁਸੀਂ ਇੱਕ ਵਾਰੀ ਜ਼ਰੂਰ ਵੀਰੇ ਅਸਾਈਲਮ ਅਪਲਾਈ ਕਰੋ, ਡਰੋ ਨਾ। ਇਮੀਗ੍ਰੇਸ਼ਨ ਖੁੱਲੂਗੀ, ਉਹਦੇ ਵਿੱਚ ਵੀ ਤੁਹਾਡੇ ਪੇਪਰ ਜ਼ਰੂਰ ਬਣ ਜਾਣਗੇ, ਕੋਈ ਚੱਕਰ ਨਹੀਂ ਹੁੰਦਾ, ਠੀਕ ਹੈ ਜੀ। ਤੇ ਚਲੋ ਜੀ, ਅੱਜ ਦੇ ਲਈ ਇੰਨਾ ਹੀ। ਤੇ ਵੀਡੀਓ ਵਧੀਆ ਲੱਗੀ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ ਤੇ ਫੀਡਬੈਕ ਜ਼ਰੂਰ ਦਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਠੀਕ ਹੈ ਜੀ। ਉਸ ਵੀਡੀਓ ਨੂੰ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਕਿ ਕੋਈ ਕਮੀ ਪੇਸ਼ੀ ਜਿਹੜੀ ਲੱਗੀ ਆ, ਉਹ ਸਾਨੂੰ ਜ਼ਰੂਰ ਦੱਸੋ, ਆਪਾਂ ਉਹਦੇ ਵਿੱਚ ਸੁਧਾਰ ਜ਼ਰੂਰ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਜੀ, ਫਿਰ ਅੱਜ ਦੇ ਲਈ।